ਸਤਿ ਸ਼੍ਰੀ ਅਕਾਲ ਜੀ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ।
ਚਿਰਾਂ ਮਗਰੋਂ ਸੁਸਾਇਟੀ ਵੱਲ ਗਏ ਨੇ ਕੋਠੀ ਅੰਦਰ ਝਾਤੀ ਮਾਰੀ। ਅੰਦਰ ਕਿੰਨੇ ਸਾਰੇ ਨਿਆਣੇ ਖੇਡ ਰਹੇ ਸਨ, ਪਰ ਮਾਤਾ ਜੀ ਕਿਧਰੇ ਵੀ ਨਾ ਦਿਸੀ। ਰਾਮੂ ਨੇ ਮਗਰੋਂ ਦੱਸਿਆ ਕਿ ਮਾਤਾ ਜੀ ਨੂੰ ਚੜ੍ਹਾਈ ਕੀਤਿਆਂ ਤਾਂ 4 ਮਹੀਨੇ ਹੋ ਗਏ ਸਨ। ਹੁਣ ਮੇਰਾ ਟੱਬਰ ਇਸ ਕੋਠੀ ਵਿੱਚ ਰਹਿੰਦਾ। ਸੁਰਤ ਅਤੀਤ ਵੱਲ ਪਰਤ ਗਈ। ਉਹ ਅਕਸਰ ਆਖਿਆ ਕਰਦੀ, ਵੇ ਪੁੱਤਰ ਬਾਹਰ ਇਸ ਲਈ ਨਹੀਂ ਜਾਂਦੀ ਕਿ ਕੋਈ ਖਾਲੀ ਵੇਖ ਕਬਜ਼ਾ ਹੀ ਨਾ ਕਰ ਲਵੇ। ਪੁੱਤ ਬਾਹਰੋਂ ਇਸ ਲਈ ਨਹੀਂ ਆਉਂਦਾ ਕਿ ਉੱਥੇ ਵਾਲੇ ਤੇ ਬੈਂਕ ਕਬਜ਼ਾ ਨਾ ਕਰ ਲਵੇ। ਰਾਮੂ ਦੱਸਣ ਲੱਗਾ ਕਿ ਨਿੱਕਾ ਸਾਹਿਬ ਜੀ ਸੰਸਕਾਰ ਮਗਰੋਂ ਕੁਝ ਦਿਨ ਇੱਥੇ ਰਹਿ ਕੇ ਵਾਪਸ ਚਲਾ ਗਿਆ ਸੀ। ਜਾਣ ਲੱਗਾ ਆਖ ਗਿਆ ਕਿ ਰਾਮੂ, ਹੁਣ ਤੂੰ ਹੀ ਇੱਥੇ ਰਹੀ ਜਾ ਓਨੀ ਦੇਰ ਤੱਕ ਜਿੰਨੀ ਦੇਰ ਤੱਕ ਮੈਂ ਰਿਟਾਇਰ ਹੋ ਕੇ ਵਾਪਸ ਨਹੀਂ ਪਰਤ ਆਉਂਦਾ। ਪਰ ਮੈਨੂੰ ਪੱਕਾ ਪਤਾ ਕਿ ਇੱਕ ਵੇਰ ਬਾਹਰ ਗਏ ਵਾਪਸ ਕਿੱਥੇ ਪਰਤਦੇ ਨੇ। ਲੋਕ ਨਿੱਕੇ ਸਾਹਿਬ ਜੀ ਨੂੰ ਬੜਾ ਡਰਾਉਂਦੇ ਸਨ, ਅਖੇ ਰਾਮੂ ਨੇ ਪੱਕਾ ਕਬਜ਼ਾ ਕਰ ਲੈਣਾ। ਪਰ ਮੈਂ ਆਖਿਆ, ਫਿਕਰ ਨਾ ਕਰ ਸਾਹਿਬ ਜੀ, ਮੈਂ ਕਿਹੜਾ ਕੋਠੀ ਸਿਰ ਤੇ ਚੁੱਕ ਕੇ ਲੈ ਜਾਣੀ, ਮੈਂ ਤੇ ਸਿਰਫ ਇਸ ਦੀ ਰਾਖੀ ਹੀ ਕਰਨੀ ਏ। ਵਾਪਸ ਪਰਤਦਿਆਂ ਰਾਮੂ ਦੇ ਆਖੇ ਬੋਲ ਮੇਰੇ ਕੰਨਾਂ ਵਿੱਚ ਗੂੰਜ ਰਹੇ ਸਨ, ਮੈਂ ਤੇ ਸਿਰਫ ਰਾਖੀ ਹੀ ਕਰਨੀ ਏ। ਖਿਆਲ ਆਇਆ ਕਿ ਇਸ ਦੁਨੀਆ ਵਿੱਚ ਰਾਮੂ ਹੀ ਨਹੀਂ, ਸਗੋਂ ਹਰ ਬੰਦਾ ਸਿਰਫ ਰਾਖੀ ਹੀ ਕਰਦਾ ਰਹਿੰਦਾ ਏ ਕੋਠੀਆਂ, ਕਾਰਾਂ, ਕਿੱਲਿਆਂ, ਜ਼ਮੀਨਾਂ, ਜਾਇਦਾਦਾਂ ਦੀ। ਮਨ ਨੂੰ ਹਰ ਵੇਲੇ ਇਹ ਝੂਠੀ ਤਸੱਲੀ ਦਿੰਦਾ ਹੋਇਆ ਕਿ ਮੈਂ ਹੀ ਇਸ ਦਾ ਮਾਲਕ ਹਾਂ। ਫੇਰ ਇੱਕ ਦਿਨ ਇਸੇ ਤਰ੍ਹਾਂ ਚੌਕੀਦਾਰੀ ਕਰਦਾ ਹੋਇਆ ਚੁੱਪ ਚਪੀਤੇ ਜਹਾਨ ਵਿੱਚੋਂ ਕੂਚ ਕਰ ਜਾਂਦਾ ਹੈ। ਜੇ ਸੱਚੀ ਮੁੱਚੀ ਮਾਲਕ ਹੋਵੇ ਤਾਂ ਸਭ ਕੁਝ ਨਾਲ ਕਿਉਂ ਨਾ ਲੈ ਜਾਵੇ? ਬਸ ਫੜਾਂ ਮਾਰਦੇ ਹੋਏ ਦੇ ਸਾਹ ਪੂਰੇ ਹੋ ਜਾਂਦੇ ਹਨ। ਮਗਰੋਂ ਕਚਹਿਰੀਆਂ, ਵਕੀਲਾਂ ਦੀਆਂ ਫਾਈਲਾਂ ਵਿੱਚ ਦਸਤਖਤਾਂ ਦੀ ਸੁਨਾਮੀ ਆ ਜਾਂਦੀ ਹੈ ਤੇ ਫਰਦਾਂ ਵਿੱਚ ਨਾਮ ਬਦਲ ਦਿੱਤੇ ਜਾਂਦੇ। ਬਾਹਰ ਲੱਗੀਆਂ ਨੇਮ ਪਲੇਟਾਂ ਤੇ ਸਿੱਧੂ ਦੀ ਥਾਂ ਰੰਧਾਵਾ ਲਿਖ ਲਿਆ ਜਾਂਦਾ। ਪੁਰਾਣੀ ਕਹਾਵਤ ਹੈ, ਮੂਰਖ ਮਕਾਨ ਬਣਾਉਂਦਾ ਏ ਤੇ ਬੁੱਧੀਮਾਨ ਇਸ ਵਿੱਚ ਰਹਿੰਦਾ ਏ। ਦੋਸਤੋ, ਆਓ ਵੱਡੇ ਮਕਾਨ ਦੀ ਮਲਕੀਅਤ ਦੀ ਫੜ ਮਾਰਨ ਨਾਲੋਂ ਇਸ ਵਿੱਚ ਰਹਿਣਾ ਸਿੱਖੀਏ। ਇੱਕ ਨੇੜੇ ਦੀ ਰਿਸ਼ਤੇਦਾਰ ਪੰਜਾਬ 8 ਕਮਰਿਆਂ ਵਾਲੀ ਕੋਠੀ ਬਣਾਈ। ਕੁੱਲ ਜਹਾਨ ਬੜੀ ਫੜ ਵੱਜੀ। ਇੰਨੇ ਕਮਰੇ ਤਾਂ ਸਿਰਫ ਨੌਕਰਾਂ ਦੇ ਹੀ ਨੇ। ਫਰਨੀਚਰ ਸ਼ਿਮਲੇ ਦਾ, ਕਰੌਕਰੀ ਸਿੰਗਾਪੁਰ ਦੀ, ਪੇਂਟਿੰਗ ਇਟਲੀ ਦੀ, ਮਾਰਬਲ ਰਾਜਸਥਾਨ ਤੋਂ, ਸੀਮੈਂਟ ਕਰਨਾਟਕ ਤੋਂ। ਅੱਜ ਪੂਰੀ ਦੀ ਪੂਰੀ ਖਾਲੀ ਪਈ ਏ। ਅੱਗੜ ਪਿੱਛੜ ਸਭ ਤੁਰ ਗਏ, ਮਹਿਲ ਨਿਸੱਖਣ ਰਹਿ ਗਏ। ਵਾਸਾ ਆਇਆ ਤਾਲਾ।
ਦੱਸਦੇ ਦੂਰ ਜੰਗਲ ਝੋਪੜੀ ਵਿੱਚ ਅਜੇ ਉਸ ਨੇ ਦੀਵਾ ਬੁਝਾਇਆ ਹੀ ਸੀ ਕਿ ਚਮਕਦੇ ਚੰਨ ਦੀ ਚਾਨਣੀ ਦੀਆਂ ਸੈਂਕੜੇ ਕਿਰਨਾਂ ਅੰਦਰ ਆ ਵੜੀਆਂ ਤੇ ਝੋਪੜੀ ਦਾ ਹਰ ਕੋਨਾ ਰੁਸ਼ਨਾ ਉੱਠਿਆ। ਹੈਰਾਨ ਹੋਇਆ ਕਿ ਇੱਕ ਨਿੱਕੇ ਜਿਹੇ ਦੀਵੇ ਨੇ ਕਿੰਨੀ ਦੇਰ ਦਾ ਇੰਨਾ ਸਾਰਾ ਚਾਨਣ ਬਾਹਰ ਹੀ ਡੱਕ ਕੇ ਰੱਖਿਆ ਹੋਇਆ ਸੀ। ਹਰ ਇਨਸਾਨ ਦੇ ਅੰਦਰ ਵੀ ਇੱਕ ਦੀਵਾ ਜਗਦਾ ਏ। ਸਭ ਤੋਂ ਵੱਧ ਅਮੀਰ ਹੋਣ ਦਾ, ਵੱਡੇ ਘਰ ਦੀ ਮਲਕੀਅਤ ਦਾ, ਮੋਟੀ ਸਾਰੀ ਤਨਖਾਹ ਤੇ ਉੱਚੇ ਉੱਚੇ ਰੁਤਬੇ ਦਾ, ਸਭ ਤੋਂ ਖੂਬਸੂਰਤ ਹੋਣ ਦਾ, ਹਜ਼ਾਰਾਂ ਏਕੜ ਜ਼ਮੀਨ ਦੀ ਰਜਿਸਟਰੀ ਦਾ, ਸਾਰੇ ਜਹਾਨ ਤੋਂ ਤਾਕਤਵਰ ਹੋਣ ਦਾ। ਮਨ ਨੂੰ ਤਕੜਾ ਕਰ ਇਸ ਬਿਰਤੀ ਹੰਕਾਰ ਦਾ ਦੀਵਾ ਜ਼ਰਾ ਬੁਝਾ ਕੇ ਤਾਂ ਦੇਖੋ। ਰੱਬੀ ਰਹਿਮਤਾਂ ਦੇ ਅਨੇਕਾਂ ਸਮੁੰਦਰ ਤੁਹਾਡੇ ਵਜੂਦ ਅੰਦਰ ਕਿੱਦਾਂ ਠਾਠਾਂ ਮਾਰਨ ਲੱਗਣਗੇ, ਤੁਹਾਨੂੰ ਖੁਦ ਨੂੰ ਵੀ ਇਤਬਾਰ ਨਹੀਂ ਹੋਵੇਗਾ।